ਕੀ ਹਾਲ ਆ ਦਰਸ਼ਕੋ ਸਾਰਿਆਂ ਦਾ? ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਆ ਤੁਹਾਡੇ ਸਾਹਮਣੇ। ਅੱਜ ਆਪਾਂ ਪਤਾ ਕਿਹੜੇ ਸ਼ਹਿਰ ਦੇ ਵਿੱਚ ਆ? ਅੱਜ ਆਪਾਂ ਹੈਗੇ ਆ rajasthan ਦੇ ਨਗੌਰ ਸ਼ਹਿਰ ਦੇ ਵਿੱਚ। ਨਗੌਰ ਨਗੌਰ ਤੁਹਾਨੂੰ ਥੋੜ੍ਹਾ ਜਿਹਾ ਦਿਮਾਗ 'ਚ ਘੁੰਮਿਆ ਹੋਣਾ ਵੀ ਜਿਵੇਂ ਗਿੱਲ ਹਰਦੀਪ ਦਾ ਗੀਤ ਆ ਵੀ ਮੀਆਂ ਵਾਲੀ ਮੰਡੀ ਵਿੱਚ ਵਿਕੇ ਬੈੜਕਾ ਨਗੌਰ ਦਾ, ਕਰੀ ਕਿਤੇ ਮੇਲ ਲੱਭ ਰੱਬਾ ਦਿੱਲੀ ਤੇ ਲਾਹੌਰ ਦਾ। ਇਹ ਆਪਾਂ ਅੱਜ ਬਈ ਨਗੌਰ ਦੇ ਕਿਲ੍ਹੇ ਦੇ ਵਿੱਚ ਆਏ ਹਾਂ। ਇਹ ਵੀ ਬਹੁਤ ਤਕੜਾ ਕਿਲ੍ਹਾ ਏ। ਇਹ ਕਹਿੰਦੇ ਵੀ ਮਹਾਰਾਜਾ ਅਮਰ ਸਿੰਘ ਦਾ ਕਬਜ਼ਾ ਰਿਹਾ ਇਹ ਕਿਲ੍ਹੇ 'ਤੇ। ਇਹ ਹੈਗੀ ਆ ਰਾਣੀ ਹਾਂਡੀ ਦਾ ਮਹਿਲ। ਮਹਾਰਾਜਾ ਅਮਰ ਸਿੰਘ ਦੀ ਮਹਾਰਾਣੀ ਸੀ, ਉਹਦਾ ਮਹਿਲ ਆ ਇਹ। ਐਨ ਬਹੁਤ ਜ਼ਿਆਦਾ ਦੇਖਣੇ ਵਾਲਾ ਇੱਕ ਉਹ ਆ ਇਹ ਮਹਿਲ। ਮੈਂ ਕਿਹਾ ਵੀ ਇਹਦੀ ਵੀਡੀਓ ਵੀ ਆਪਾਂ ਸ਼ੂਟ ਕਰੀਏ। ਆਹ ਦੇਖੋ, ਇਹ ਪੁਰਾਣੇ ਨਾ ਵੀ ਜਿਵੇਂ ਕੋਈ ਪ੍ਰੋਗਰਾਮ ਹੁੰਦਾ ਸੀਗਾ, ਉੱਥੇ ਨਾ ਸਜਾਵਟ ਲਈ ਆ ਦੇਖੋ, ਇਹ ਲੱਕੜ ਦਾ ਹਾਥੀ ਤਿਆਰ ਕਰਿਆ ਹੋਇਆ। ਦੇਖੋ, ਇਹਨੂੰ ਫਿਰ ਪੂਰੀ ਤਰ੍ਹਾਂ ਹਾਥੀ ਨੂੰ ਉਹ ਕਰਕੇ ਹਾਰ ਸ਼ਿੰਗਾਰ ਕੇ ਜਿਵੇਂ ਕੋਈ ਪ੍ਰੋਗਰਾਮ ਹੁੰਦਾ ਤਾਂ ਉਹਦੇ ਵਿੱਚ ਵਰਤਿਆ ਜਾਂਦਾ ਤਾਂ। ਬਾਕੀ ਤੁਸੀਂ ਨਾ ਇਹਦੀਆਂ ਛੱਤਾਂ ਛੱਤਾਂ ਚੈੱਕ ਕਰੋ, ਕਿੰਨਾ ਟਾਈਮ ਹੋ ਗਿਆ ਇਹਨੂੰ ਬਣੇ ਨੂੰ, ਦੋ ਤਿੰਨ ਸੌ ਚਾਰ ਸੌ ਸਾਲ ਕਹਿੰਦੇ ਨੇ ਵੀ ਇਹਨੂੰ ਮਹਿਲ ਨੂੰ ਬਣੇ ਨੂੰ ਹੋ ਗਏ ਦੋ ਤਿੰਨ ਸਦੀਆਂ। ਅਤੇ ਬਾਕੀ ਆਹ ਦੇਖ ਲਓ, ਆਹ ਹੈਗਾ ਜਿਹੜਾ ਰਥ ਜਿਹਦੇ ਵਿੱਚ ਮਹਾਰਾਣੀ ਬੈਠ ਕੇ ਜਾਂਦੀ ਹੁੰਦੀ ਸੀਗੀ। ਅਤੇ ਉਹ ਉੱਧਰ ਦੇਖੋ, ਉਹੀ ਦੋਨੇ ਲਿਖ ਦਿਖਾਏ ਵੇ ਨੇ ਜਿਹੜੇ ਮਹਾਰਾਣੀ ਦੇ ਬਾਅਦ ਦੇ ਵਿੱਚ ਉਹਨਾਂ ਦੇ ਵੰਸ਼ਜ ਨੇ ਵਗੈਰਾ, ਉਹਨਾਂ ਦੀਆਂ ਫੋਟੋਆਂ ਨੇ। ਉਹ ਸਾਹਮਣੇ ਚਿੱਤਰਕਾਰੀ ਦੇਖ ਲਓ ਕਿਹੋ ਜਿਹੀ ਕਮਾਲ ਦੀ ਕਰੀ ਵੀ ਆ ਹਾਥੀਆਂ ਦੇ ਉੱਪਰ। ਬਾਕੀ ਆ ਗੇਟ ਦੇ ਨਮੂਨੇ ਦੇਖੋ, ਕਿੰਨੇ ਸੋਹਣੇ ਗੇਟ ਦੇ ਨਮੂਨੇ ਪਾਏ ਵੇ ਨੇ ਵੀ ਜਣੀ ਹਰ ਦਰਵਾਜ਼ੇ ਦੋ ਤਿੰਨ ਦਰਵਾਜ਼ੇ ਟੱਪ ਕੇ ਫਿਰ ਮਹਾਰਾਣੀ ਦਾ ਮਹਿਲ ਸਟਾਰਟ ਹੁੰਦਾ ਸੀਗਾ। ਆਹ ਹੋਰ ਅਲੱਗ ਤੋਂ ਪੋਰਸ਼ਨ ਆ ਗਿਆ। ਆਹ ਦੇਖੋ, ਆਹ ਮੈਨੂੰ ਲੱਗਦਾ ਉਹੀ ਜਿਹੜੇ ਕਹਿੰਦੇ ਵੀ ਡੋਲੀ ਜਿਹੀ ਚੱਕਦੇ ਹੁੰਦੇ ਤੇ ਕਹਾਰ, ਮਹਾਰਾਣੀ ਇਹਦੇ ਵਿੱਚ ਬੈਠ ਜਾਂਦੀ ਸੀਗੀ, ਇਹਨੂੰ ਉਹ ਚੱਕਦੇ ਹੁੰਦੇ ਸੀ। ਇਹ ਜਣੀ ਚੱਕ ਕੇ ਜਿੱਥੇ ਇੱਧਰ ਉੱਧਰ ਲੈ ਕੇ ਜਾਣਾ ਮਹਿਲਾਂ ਦੇ ਵਿੱਚ ਵੀ ਉਹ ਇਹਦੇ ਉੱਪਰ ਚੱਕ ਕੇ ਲੈ ਕੇ ਜਾਂਦੇ ਹੁੰਦੇ ਸੀਗੇ, ਵੀ ਜਿਹੜੇ ਸੈਨਿਕ ਹੁੰਦੇ ਸੀ ਰੱਖੇ ਹੋਏ ਹੁੰਦੇ ਸੀਗੇ। ਬਾਕੀ ਆ ਤੁਸੀਂ ਗਾਹਾਂ ਚੈੱਕ ਕਰੋ, ਆਪਾਂ ਗਾਹਾਂ ਆ ਗਏ। ਗਾਹਾਂ ਦਾ ਪਹਿਲਾਂ ਵੀ ਵੜਨ ਸਾਰੇ ਖੂਬਸੂਰਤੀ ਵੀ ਫੁਹਾਰੇ ਚੱਲਦੇ ਨੇ, ਵੀ ਕੀ ਰਮਣੀਕ ਮਾਹੌਲ ਹੋਣਾ। ਦੇਖੋ ਤੁਸੀਂ ਆਲੇ ਦੁਆਲੇ ਦਿਖਦਾ ਨਾ, ਮੈਂ ਕਹਿੰਦਾ ਵੀ ਤੁਸੀਂ ਇੰਨਾ ਹੀ ਸੋਹਣੀ ਜਗ੍ਹਾ ਨਾ ਇਹ ਨਗੌਰ ਦੇ ਵਿੱਚ ਕਿਲ੍ਹਾ ਇਹ। ਪਹਿਲਾਂ ਸਾਡੀ ਇਰਾਦਾ ਜੀ ਨਹੀਂ ਤਾਂ ਹੈਗਾ ਫਿਲਮਾਉਣ ਦਾ, ਅਤੇ ਫਿਰ ਅਸੀਂ ਕਿਹਾ ਵੀ ਆਏ ਵੇ ਹਾਂ ਸੌ ਕੁ ਕਿਲੋਮੀਟਰ ਆ ਵੀ ਕੋਈ ਗੱਲ ਨਹੀਂ ਆਪਾਂ ਚੱਲਦੇ ਹਾਂ। ਅਤੇ ਫਿਰ ਅਸੀਂ ਇੱਧਰ ਨੂੰ ਆਏ। ਆਜੋ ਬਾਕੀ ਮੈਂ ਤੁਹਾਨੂੰ ਗਾਹਾਂ ਚੱਲ ਕੇ ਦਿਖਾਉਣਾ। ਆਹ ਦੇਖੋ, ਇਹ ਚੱਲ ਰਹੇ ਨੇ ਫੁਹਾਰੇ।
ਕਿੰਨੀ ਸੋਹਣੀ ਜਗ੍ਹਾ ਲਾਓ ਤੁਸੀਂ ਬਣਾਇਆ ਵਾ ਵੀ ਮਹਾਰਾਣੀ ਦਾ ਮਹਿਲ ਆ ਨਾ ਜਦੋਂ, ਕਿਉਂਕਿ ਸੋਹਣਾ ਹੋਣਾ ਹੀ ਹੋਣਾ। ਇਹ ਇੱਕ ਇੱਕ ਨੰਬਰ। ਉੱਧਰ ਤੁਹਾਨੂੰ ਮੈਂ ਗਾਹਾਂ ਹੋਰ ਦਿਖਾਉਣਾ ਵੀ ਇੱਧਰ ਆ ਜਾਓ। ਆਹ ਦੇਖੋ, ਕਰੋ ਨੋਟ ਵੀ ਜਿਵੇਂ ਜਿਵੇਂ ਲਾ ਲਓ ਵੀ ਗਰਮੀ ਦੀ ਰੁੱਤ ਆ, ਮਹਾਰਾਣੀ ਉੱਥੇ ਬੈਠ ਜਾਂਦੀ ਹੋਣੀ ਆ ਇੱਥੇ, ਇਹ ਇਸ ਜਗ੍ਹਾ ਦੇ ਉੱਪਰ ਚੜ੍ਹ ਕੇ, ਜਿਵੇਂ ਉਹਦੀਆਂ ਦਾਸੀਆਂ ਹੁੰਦੀਆਂ ਨੇ ਨਾਲ, ਦਾਸੀਆਂ ਇੱਥੇ ਬੈਠ ਜਾਂਦੀਆਂ ਹੋਣਗੀਆਂ ਸ਼ਾਮ ਨੂੰ ਗੱਪਾਂ ਛੱਪਾਂ ਮਾਰਨ, ਉਸ ਹਿਸਾਬ ਨਾਲ। ਫਿਰ ਇਹ ਗਾਹਾਂ ਏ, ਇਹ ਚਲੋ ਆਪਾਂ ਉੱਧਰ ਨੂੰ ਚੱਲ ਕੇ ਦਿਖਾਉਂਦੇ ਹਾਂ। ਅਤੇ ਇੱਧਰ ਮਾਰਿਓ ਮਾੜੀ ਤੁਸੀਂ, ਕਰਿਓ ਗੌਰ, ਹੈ ਨਾ ਜਿਵੇਂ ਬਾਰਾਂਦਰੀ ਬਣਾਈ ਵੀ ਹੁੰਦੀ ਆ, ਇਹ ਉਹ ਚੀਜ਼ ਆ। ਅਤੇ ਇੱਧਰ ਵੀ ਉਹੀ ਚੀਜ਼ ਆ ਗਿਆ ਵੀ ਜਿਵੇਂ ਕੋਈ ਸਮਝ ਲਓ, ਮੈਂ ਤੁਹਾਨੂੰ ਹੋਰ ਦਿਖਾਉਣਾ ਵੀ ਜਿਵੇਂ ਕੋਈ ਵੀ ਪ੍ਰੋਗਰਾਮ ਕਰਨਾ ਹੈ, ਕੋਈ ਵੀ ਪ੍ਰੋਗਰਾਮ ਕਰਨਾ ਹੈ ਵੱਡਾ, ਤਾਂ ਇੱਥੇ ਫਿਰ ਮਹਾਰਾਣੀ ਰਾਣੀ ਰਾਣੀ ਦੀ ਕੁਰਸੀ ਲੱਗ ਜਾਂਦੀ ਸੀ ਹੋਣੀ ਆ, ਮਹਾਰਾਜਾ ਅਤੇ ਮਹਾਰਾਣੀ ਦੀ, ਅਤੇ ਇੱਧਰ ਉਹੀ ਪ੍ਰੋਗਰਾਮ ਚੱਲਦਾ। ਹੁਣ ਆਪਾਂ ਅੰਦਰ ਜਾ ਕੇ ਦੇਖ ਕੇ ਆਉਂਦੇ ਹਾਂ ਵੀ ਕੀ ਹਿਸਾਬ ਕਿਤਾਬ ਆ। ਨਹੀਂ, ਮੈਨੂੰ ਐਂ ਲੱਗਦਾ ਵੀ ਇੱਥੇ ਮਹਾਰਾਜ ਬੈਠਦਾ ਹੋਣਾ, ਵੀ ਆਲੇ ਦੁਆਲੇ ਆਹ ਮਾ ਮਹਾਰਾਜਾ ਦੀ ਉਹ ਹੋਣੀ ਆ। ਅਤੇ ਆਹ ਉੱਪਰ ਕਹਿੰਦੇ ਹੁੰਦੇ ਤੇ ਵੀ ਜੇ ਪੂਰੇ ਬੰਦਿਆਂ ਦਾ ਪ੍ਰੋਗਰਾਮ ਹੋਣਾ ਤਾਂ ਮਹਾਰਾਣੀ ਉਹ ਨਹੀਂ ਉੱਪਰ ਚਲੇ ਜਾਂਦੀਆਂ ਹੋਣਗੀਆਂ। ਪਰਦਾ ਪ੍ਰਥਾ ਸੀਗੀ ਉਰੇ ਜ਼ਿਆਦਾਤਰ, ਵੀ ਤੀਵੀਆਂ ਔਰਤਾਂ ਉੱਪਰੋਂ ਦੇਖ ਸਕਦੀਆਂ ਹੋਣਗੀਆਂ। ਇਹ ਬਹੁਤ ਮਹਿਲ ਆ, ਵਿੱਚੋਂ ਬੰਦ ਕਰਿਆ ਵਾ ਕਈ ਜਗ੍ਹਾ ਇਹਦੇ। ਹੁਣ ਮੈਂ ਦਿਖਾਉਣਾ ਵੀ ਆਹ ਗੇਟ ਨੇ, ਇਹ ਬੰਦ ਕਰੇ ਵੇ ਨੇ ਸਾਰੇ। ਅਤੇ ਆਜੋ ਬਾਕੀ ਆਪਾਂ ਗਾਹਾਂ ਚੱਲ ਕੇ ਦੇਖਦੇ ਹਾਂ। ਉਹ ਗਾਹਾਂ ਮੁੜੇ ਆਏ ਬੰਦੇ, ਹਰਭੇਜ ਨਹੀਂ ਕਰਦੇ ਫਿਰਦੇ ਨੇ ਵੀਡੀਓ। ਅਤੇ ਬਾਕੀ ਆਜੋ ਆਪਾਂ ਗਾਹਾਂ ਚੱਲ ਕੇ ਦੇਖਦੇ ਹਾਂ। ਇਹ ਕਹਿੰਦੇ ਨਾ ਜਿਹੜਾ ਇਹ ਕਿਲ੍ਹਾ ਏ, ਮੈਂ ਪਤਾ ਕਰਿਆ, ਇਹ ਕਹਿੰਦੇ ਵੀ ਤਿੰਨ ਸੌ ਛੱਬੀ ਏਕੜ 'ਚ ਨੂੰ, ਛੱਤੀ ਛੱਤੀ ਏਕੜ 'ਚ ਨੂੰ ਬਣਿਆ ਵਾ, ਜਾਣੀ ਛੱਤੀ ਕਿੱਲਿਆਂ ਦੇ ਵਿੱਚ ਨੂੰ ਬਣਿਆ ਵਾ ਕਿਲ੍ਹਾ ਇਹ। ਇਹ ਆ ਗਏ, ਹੁਣ ਆਪਾਂ ਆ ਗਏ ਮਹਿਲਾਂ ਦੇ ਵਿੱਚ ਜਿੱਥੇ ਰਾਣੀ ਦੀ ਰਿਹਾਇਸ਼ ਸੀਗੀ। ਇਹ ਆ ਗਿਆ ਰਿਹਾਇਸ਼ ਵਾਲਾ ਸਿਸਟਮ, ਇੱਥੇ ਰਾਣੀ ਦੀ ਰਿਹਾਇਸ਼ ਸੀਗੀ ਵੀ ਇਹ ਗਾਹਾਂ ਜਾਣੀ ਜਿਹੜੇ ਪ੍ਰੋਗਰਾਮ ਔਰਤਾਂ ਮਰਦਾਂ ਲਈ ਹੋਣਗੇ ਉੱਥੇ ਤੱਕ ਹੀ ਹੋਣਗੇ। ਵੀ ਜਿਹੜਾ ਇਹ ਸੀਗਾ, ਇਹ ਰਿਹਾਇਸ਼ ਆ ਗਈ ਉਹਨਾਂ ਦੀ, ਵੀ ਜਿੱਥੇ ਮਹਾਰਾਣੀ ਵਗੈਰਾ ਰਹਿੰਦੇ ਹੋਣਗੇ। ਦੀਪਕ ਮਹਿਲ, ਵਿੱਚੇ ਵਿੱਚ ਬਈ ਮਹਿਲ ਬਣੇ ਵੇ ਨੇ ਉਹਨਾਂ ਦੇ। ਹੈਗਾ ਦੀਪਕ ਮਹਿਲ, ਦਾ ਪਲੇਸ ਆਫ ਲੈਂਪਸ, ਵੀ ਇਹਨੂੰ ਦੀਪਮਾਲਾ ਕਰਕੇ ਜਗਾਇਆ ਜਾਂਦਾ ਹੋਣਾ। ਆਹ ਤੁਸੀਂ ਦੇਖ ਸਕਦੇ ਹੋ ਝਰੋਖੇ ਜੇ, ਇਹਨਾਂ ਦੇ ਵਿੱਚ ਦੀਵੇ ਰੱਖੇ ਜਾਂਦੇ ਹੋਣਗੇ। ਅਤੇ ਉਹ ਦੇਖੋ ਦੀਵਿਆਂ ਲਈ ਉਹ ਜਗ੍ਹਾ ਇੱਧਰ ਆ।
ਹਾਂ, ਦੀਵਾ ਮਹਿਲ ਆ ਕਹਿੰਦਾ, ਗੋਪੀ ਨੇ ਵੀ ਦੱਸ ਦੱਸ ਪੁੱਛਿਆ ਉੱਧਰੋਂ। ਅਤੇ ਆਹ ਦੇਖੋ, ਆਹ ਜਿਹੜੇ ਨਾ ਝਰੋਖੇ ਦਿੱਤੇ ਵੇ ਨੇ, ਇਹਦੇ ਵਿੱਚ ਸਾਰਿਆਂ 'ਚ ਦੀਵੇ ਰੱਖੇ ਜਾਂਦੇ ਸੀ। ਰਾਤ ਨੂੰ ਪੂਰੀ ਤਰ੍ਹਾਂ ਸਜਾ ਦਿੱਤਾ ਜਾਂਦਾ ਸੀਗਾ ਇਹ, ਇਸ ਕਰਕੇ ਇਹਨੂੰ ਆਹ ਦੇਖੋ ਦੀਪ ਮਹਿਲ ਕਿਹਾ ਜਾਂਦਾ। ਇਹ ਸਾਰੇ ਬਾਈ ਵਿੱਚੋਂ ਵਿੱਚ ਮਹਿਲ ਨੇ। ਦੇਖੋ ਵੀ ਇੱਕ ਰਾਣੀ ਖਾਤਰ ਕਿੱਡਾ ਬੜਾ ਮਹਿਲ ਬਣਾਇਆ ਹੋਇਆ, ਘੱਟੋ ਘੱਟ ਛੱਤੀ ਏਕੜ ਦੇ ਵਿੱਚ। ਉਹ ਦੇਖੋ, ਇਹ ਸਾਰਾ ਮਹਿਲ ਰਾਣੀ ਖਾਤਰ ਬਣਾਇਆ ਵਾ ਸੀਗਾ। ਅਤੇ ਬਾਕੀ ਮੈਂ ਤੁਹਾਨੂੰ ਉੱਧਰੋਂ ਹੋਰ ਜਿੱਥੇ ਰਾਣੀ ਦੀ ਰਿਹਾਇਸ਼ ਸੀਗੀ ਉਹ ਵੀ ਤੁਹਾਨੂੰ ਮੈਂ ਦਿਖਾ ਦੇਵਾਂ ਵੀ ਜਿੱਥੇ ਰਾਣੀ ਦੀ ਰਿਹਾਇਸ਼ ਸੀਗੀ, ਆਪਾਂ ਉਹ ਦੇਖ ਲਈਏ। ਅਸਲ ਦੇ ਵਿੱਚ ਚੀਜ਼ ਉਹ ਵੀ ਦੇਖਣ ਵਾਲੀ ਚੀਜ਼ ਆ, ਕਿਉਂਕਿ ਇੱਥੇ ਕਿਸੇ ਦਾ ਹੋਰ ਦਾ ਪ੍ਰਵੇਸ਼ ਨਹੀਂ, ਵੀ ਜਿਵੇਂ ਅੱਜ ਆਪਣੇ ਵਰਗੇ ਫਿਰਦੇ ਨੇ। ਆਹ ਦੇਖੋ, ਚਿੱਤਰਕਾਰੀ ਵੀ ਨਾ ਵੀ ਔਰਤਾਂ ਦੀ ਉਹ ਕਰੀ ਵੀ ਆ ਉਰੇ। ਆਹ ਦੇਖੋ, ਜਿਹੜੀ ਚਿੱਤਰਕਾਰੀ ਕਰੀ ਵੀ ਆ, ਇਹ ਵੀ ਔਰਤਾਂ ਦੀ ਹੀ ਉਹ ਉਹ ਛਾਪੀਆਂ ਵੀਆਂ ਨੇ ਚਿੱਤਰਾਂ। ਆਹ ਦੇਖੋ ਸਾਰੇ, ਆਹ ਦੇਖੋ, ਇਹ ਹੁਣ ਕਮਰੇ ਸ਼ੀਸ਼ੇ ਲਾ ਕੇ ਬੰਦ ਕਰੇ ਵੇ ਨੇ, ਵੀ ਆਪਾਂ ਐਵੇਂ ਇੱਥੋਂ ਹੀ ਦੇਖ ਸਕਦੇ ਹਾਂ। ਇਹ ਉਹੀ ਮੇਰੇ ਹਿਸਾਬ ਮੇਰਾ ਪਰਸਨਲ ਰੂਮ ਉਹਨਾਂ ਦੇ ਵੀ ਜਿੱਥੇ ਉਹ ਰਹਿੰਦੀਆਂ ਸੀਗੀਆਂ ਅੰਦਰ। ਇਹ ਬਈ ਸਾਰਾ ਕਿਲ੍ਹੇ ਦਾ ਨਕਸ਼ਾ ਦਿੱਤਾ ਵਾ। ਆਹ ਦੇਖੋ, ਇਹ ਪੁਰਾਣੇ ਪੇਂਟਿੰਗਾਂ ਨੇ ਜਿਹੜੀਆਂ ਉਸ ਸਮੇਂ ਦੀਆਂ, ਇਹਨੇ ਫੋਟੋ ਖਿੱਚ ਕੇ ਲਾਈਆਂ ਵੀਆਂ ਨੇ। ਅਤੇ ਬਾਕੀ ਇੱਧਰ ਦੇਖ ਲਓ ਵੀ ਜਾਣੀ ਬਹੁਤ ਬਾ ਕਮਾਲ ਜਗ੍ਹਾ ਇਹ। ਮੈਨੂੰ ਉਰੇ ਸਿਸਟਮ ਇਹ ਮਤਲਬ ਰਾਣੀ ਦਾ ਪਰਸਨਲ ਰੂਮ ਹੈ, ਮੈਂ ਵੈਸੇ ਇੱਥੇ ਤੱਕ ਦੇਖਿਆ। ਆਹ ਹਮਾਮ, ਆਪਾਂ ਹਮਾਮ ਵੀ ਦੇਖ ਕੇ ਆਈਏ, ਕਿਉਂਕਿ ਜੇ ਆਪਾਂ ਹੁਣ ਆਏ ਹਾਂ ਤਾਂ ਆਪਾਂ ਸਾਰਾ ਕਿਲ੍ਹਾ ਕੈਪਚਰ ਕਰ ਲਈਏ, ਕਿ ਮਾੜਾ ਜਿਹਾ ਤੁਹਾਨੂੰ ਵੀ ਪਤਾ ਲੱਗੇ। ਪਰ ਕਿੱਡੀ ਕੁ ਦੂਰ ਆ ਲਿਖ ਕੇ ਨਗੌਰ ਯਾਰ, ਝੜ ਕੇ ਬਸ ਆ ਜਾਓ ਐਡੀ ਵੀ ਕੋਈ। ਆਹ ਹਮਾਮ, ਜਿਵੇਂ ਕਹਿੰਦੇ ਆਪਣਾ ਬਾਥਰੂਮ ਹੁੰਦਾ। ਆਹ ਦੇਖੋ, ਇਹ ਹੈਗੇ ਨੇ ਬਾਈ ਉਸ ਸਮੇਂ ਦੇ ਨਹਾਉਣੇ ਵਾਲੇ ਟੱਬ ਵਗੈਰਾ ਬਣਾਏ ਵੇ ਨੇ ਵਿੱਚੇ ਵਿੱਚ, ਜਿਵੇਂ ਹੁਣ ਕਿਤੇ ਚੇਂਜਿੰਗ ਰੂਮ ਆ ਗਿਆ ਅਤੇ ਉਦੋਂ ਬਾਅਦ ਇੱਧਰ ਆ ਗਿਆ ਆਹ ਲਾਸਟ ਪੋਰਸ਼ਨ, ਜਿਵੇਂ ਇੱਥੇ ਸੈਂਟ ਸੁੰਟ ਛਿੜਕ ਕੇ ਇੱਥੋਂ ਫਿਰ ਬਾਹਰ। ਅਤੇ ਇੱਧਰ ਬਾਈ ਖੁੱਲ੍ਹਾ ਨਹਾਉਣ ਧੋਣ ਨੂੰ ਆ ਇਹ ਇਹ ਸਾਰਾ ਨਹਾਉਣ ਨਹਾਉਣ ਧੋਣ ਨੂੰ ਹੀ ਆ ਮੇਰੇ ਹਿਸਾਬ ਨਾਲ। ਅਤੇ ਬਾਕੀ ਆਪਾਂ ਬਾਹਰ ਚੱਲਦੇ ਹਾਂ ਅਤੇ ਮਾੜਾ ਜਿਹਾ ਬਾਹਰ ਦੇਖਦੇ ਹਾਂ ਵੀ ਇਹਦਾ ਪਾਣੀ ਦਾ ਕੀ ਪ੍ਰਬੰਧ ਸੀਗਾ, ਵੀ ਇੱਥੋਂ ਪਾਣੀ ਕਿੱਧਰ ਜਾਂਦਾ ਹੋਣਾ। ਇੱਥੇ ਨਹਾ ਨੂਹ ਕੇ ਜਿਹੜਾ ਪਾਣੀ ਕੱਢਿਆ ਜਾਂਦਾ ਸੀਗਾ ਉਹ ਆਪਾਂ ਦੇਖਦੇ ਹਾਂ। ਆਹ ਦੇਖੋ, ਇਹ ਝਰੋਖੇ ਜਿਹੇ ਦਿੱਤੇ ਵੇ ਨੇ। ਅਤੇ ਆਹ ਦੇਖੋ, ਇਹ ਆ ਗਿਆ। ਆਹ ਦੇਖੋ, ਇਹ ਪਾਣੀ ਉਰੇ ਆ ਜਾਂਦਾ ਸੀਗਾ, ਇਸ ਹਮਾਮ ਦੇ ਵਿੱਚ ਪਾਣੀ ਆਉਂਦਾ ਸੀਗਾ ਤੇ ਇੱਥੋਂ ਪਾਣੀ ਬਾਹਰ ਨਿਕਲ ਜਾਂਦਾ ਸੀਗਾ। ਇਹ ਸੀਗਾ ਰਾਣੀ ਹਾਂਡੀ ਦਾ ਮਹਿਲ ਤੇ ਨਗੌਰ ਦੇ ਵਿੱਚ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ। ਮਿਹਰਬਾਨੀ, ਧੰਨਵਾਦ।